ਅਸੀਂ ਸਤਲੁਜ ਦਰਿਆ ਦੇ ਬੰਨੇ ਫਿਰਦੇ ਆਂ ਤੇ ਬੰਨ੍ਹ ਤੇ ਖੜ੍ਹੇ ਆਂ। ਤਕਰੀਬਨ ਸਾਡੇ ਤਿੰਨ ਚਾਰ ਪਿੰਡ ਧਰਮਕੋਟ ਹਲਕਾ ਜ਼ਿਲ੍ਹਾ ਮੋਗੇ ਦੇ ਪਾਣੀ ਦੇ ਵਿੱਚ ਘਿਰੇ ਹੋਏ ਆ। ਐਂ ਲੱਗਦਾ ਜਿਵੇਂ ਸਰਕਾਰ ਦੇ ਅਧਿਕਾਰੀਆਂ ਨੂੰ ਕੋਈ ਸੁੱਧ ਬੁੱਧ ਨਹੀਂ, ਕਿਤੇ ਪਾਣੀ ਵੱਧ ਛੱਡ ਦਿੰਦੇ ਆ, ਕਿਤੇ ਕਿਵੇਂ ਕਰ ਦਿੰਦੇ ਆ, ਕੋਈ ਮਤਲਬ ਸੈਂਸ ਨਹੀਂ, ਕੋਈ ਅਲਾਰਮ ਨਹੀਂ, ਕੋਈ ਸਰਕਾਰ ਦੀ ਗਰਦੌਰੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ, ਕੋਈ ਰਾਸ਼ਨ ਪਾਣੀ। ਲੋਕ ਬੰਨ੍ਹ ਤੇ ਬੈਠੇ ਆਪਦਾ ਦਿਨ ਔਰ ਰਾਤ ਇੱਥੇ ਆਪਦਾ ਸਮਾਂ ਕੱਢ ਰਹੇ ਆ। ਤੁਸੀਂ ਇੱਧਰ ਨੂੰ ਨਿਗਾਹ ਮਾਰੋ ਤਾਂ ਤੁਸੀਂ ਦੇਖੋ ਵੀ ਪਾਣੀ ਜਿਹੜਾ ਹੈ ਅੱਜ ਤਕਰੀਬਨ ਮਹੀਨਾ ਹੋ ਗਿਆ ਜੀ, ਮਹੀਨੇ ਤੋਂ ਉੱਪਰ ਹੀ।
ਮਹੀਨੇ ਤੋਂ ਉੱਤੇ ਹੋ ਗਏ ਜੀ, ਮਹੀਨੇ ਤੋਂ।
ਹਾਂ, ਮਹੀਨੇ ਤੋਂ ਕਈ ਦਿਨ ਉੱਤੇ ਹੀ ਹੋ ਗਏ ਤੇ ਉਸੇ ਤਰ੍ਹਾਂ ਹੀ ਪਾਣੀ ਛੱਲਾਂ ਮਾਰੀ ਜਾਂਦਾ।
ਹਾਂਜੀ।
ਕੋਈ ਵੀ ਸਰਕਾਰ ਦਾ ਨੁਮਾਇੰਦਾ ਆ ਕੇ ਦੇਖੋ, ਲੰਗਰ ਪਾਣੀ ਤਾਂ ਐਸਜੀਪੀਸੀ ਦੇਈ ਜਾਂਦੀ ਆ, ਉਹ ਕੋਈ ਸਰਕਾਰ ਦੀ ਕੋਈ ਸਹਾਇਤਾ ਨਹੀਂ ਅਸੀਂ ਮੰਨਦੇ, ਪਰ ਸਰਕਾਰ ਇੱਕ ਹੁੰਦੀ ਹੈ ਜਿਹੜੀ ਉਹ ਮਾਈ ਬਾਪ ਆ, ਉਹ ਕਿਸੇ ਤਰ੍ਹਾਂ ਦਾ ਪ੍ਰਬੰਧ ਆ ਜਿਹੜਾ ਉਹ ਫਾਈਨਾਂਸ਼ਲੀ ਇਹਨਾਂ ਦੀ ਮਦਦ ਕਰ ਸਕਦੀ ਹੈ। ਤਿੰਨ ਚਾਰ ਪਿੰਡਾਂ ਦਾ ਟੋਟਲ ਜ਼ਮੀਨ ਹੀ ਇਹਦੇ ਵਿੱਚ ਆ, ਉਹ ਸਾਰੀ ਹੁਣ ਤੁਸੀਂ ਦੇਖੋ ਨਾ ਝੋਨੇ ਝਾਨੇ ਦੇ ਕਿ ਕਣਕ ਦੇ ਕਾਬਲ ਵੀ ਨਹੀਂ ਰਹਿਣੀ। ਤੇ ਆਹ ਵੇਖੋ ਤੁਸੀਂ ਕੀ ਹਾਲ ਹੈ। ਤੇ ਮੈਂ ਤਾਂ NRI ਭਰਾਵਾਂ ਨੂੰ ਵੀ ਬੇਨਤੀ ਕਰਦਾ, ਹੋਰ ਸਭ ਨੂੰ ਕਹਿਣਾ ਵੀ ਵੱਧ ਤੋਂ ਵੱਧ ਭਾਈ ਇੱਥੇ ਮਦਦ ਕਰੋ। ਅਸੀਂ ਵੀ ਅੱਜ ਮਦਦ ਲੈ ਕੇ ਇਹਨਾਂ ਨੂੰ ਪੁੱਛਣ ਆਏ ਤੇ ਦੇਣ ਆਏ ਆ, ਤੇ ਨਾਲ ਅਸੀਂ ਮਦਦ ਅੱਗੇ ਵੀ ਕਰੀ ਜਾਂਦੇ ਆ। ਜੋ ਵੀ ਇਹਨਾਂ ਦੀ ਕੋਈ ਸਾਨੂੰ ਮਦਦ ਵਾਸਤੇ ਕੋਈ ਸੁਨੇਹਾ ਮਿਲਦਾ ਜਾਂ ਇੱਕ ਮੈਸੇਜ ਮਿਲਦਾ, ਅਸੀਂ ਵੱਧ ਤੋਂ ਵੱਧ ਇਹਨਾਂ ਦੇ ਨਾਲ ਉਵੇਂ ਸਹਿਯੋਗ ਵਾਰਤਾ ਅਸੀਂ ਉਵੇਂ ਰੱਖੀ ਹੋਈ ਹੈ। ਸਰਪੰਚ ਸਾਹਿਬ ਹੋਰੀ ਨਾਲ ਸਾਰੇ ਖੜ੍ਹੇ ਆ। ਗਾਂਹ ਵੀ ਜਿੰਨਾ ਕੁ ਸਹਿਯੋਗ ਕਹਿਣਗੇ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਥੱਲੇ ਪੂਰੀ ਮਦਦ ਕਰੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।